ਮੈਂ ਸਭ ਤੋਂ ਪਹਿਲਾਂ ਆਪਣੇ ਭਰਾ ਸਰਜੀਤ ਸਿੰਘ ਦਾ, ਜੋ ਪਿੰਡ ਕਾਲੇਵਾਲ ਨਿਵਾਸੀ ਨੇ, ਉਹਨਾਂ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਬਹੁਤ ਵੱਡਾ ਅੱਜ ਕੰਮ ਕੀਤਾ। ਆਪਣੇ ਫਾਦਰ ਸਾਹਿਬ ਦੀ ਯਾਦ 'ਚ, ਕੁਲਦੀਪ ਸਿੰਘ ਦੀ ਯਾਦ 'ਚ ਅੱਜ ਇਹਨਾਂ ਨੇ ਇੱਥੇ ਮੈਡੀਕਲ ਕੈਂਪ ਲਾਇਆ, ਖੂਨਦਾਨ ਕੈਂਪ ਲਾਇਆ ਤੇ ਬੱਚਿਆਂ ਦੀ ਜਿਹੜੀ ਸਕਾਲਰਸ਼ਿਪ ਹਰ ਸਾਲ ਦੇ ਰਹੇ ਹੈ, ਇਹ ਬਹੁਤ ਵੱਡਾ ਉਪਰਾਲਾ। ਮੈਂ ਆਪਣੇ ਭਰਾ ਨੂੰ ਵਧਾਈ ਦੇਵਾਂਗਾ, ਪਿੰਡ ਨਿਵਾਸੀਆਂ ਨੂੰ ਵਧਾਈ ਦੇਵਾਂਗਾ, ਸਾਡੇ ਸਰਪੰਚ ਸਾਹਿਬ ਨੂੰ, ਜਿਨ੍ਹਾਂ ਨੇ ਅੱਜ ਬਹੁਤ ਵੱਡੀ ਉੱਦਮ ਕੀਤਾ, ਕਿਉਂਕਿ ਸਹੀ ਮਾਇਨਿਆਂ 'ਚ ਇਹ ਬਹੁਤ ਵੱਡਾ ਕੰਮ ਹੈ।
ਹਾਂਜੀ, ਅੱਜ ਮੇਰੇ ਫਾਦਰ ਸਾਹਿਬ ਸਵਰਗਵਾਸੀ ਸਰਦਾਰ ਕੁਲਦੀਪ ਸਿੰਘ ਮੰਗਟ, ਉਹਨਾਂ ਦੀ ਯਾਦ ਦੇ ਵਿੱਚ ਅਸੀਂ ਉਹਨਾਂ ਦੀ ਤੀਜੀ ਬਰਸੀ ਦੇ ਮੌਕੇ ਦੇ ਉੱਤੇ ਖੂਨਦਾਨ, ਅੰਗਦਾਨ ਤੇ ਅੱਖਾਂ ਦਾਨ ਦਾ ਕੈਂਪ ਲਾਇਆ ਜੀ ਪਿੰਡ ਕਾਲੇਵਾਲ ਦੇ ਵਿੱਚ। ਇਹ ਕੰਮ ਜਿਹੜਾ ਹੈ ਇਹ ਬਹੁਤ ਵੱਡਾ ਸੀਗਾ। ਇਹ ਨੇਪਰੇ ਚੜ੍ਹਿਆ ਗ੍ਰਾਮ ਪੰਚਾਇਤ ਦੇ ਸਹਿਯੋਗ ਨਾਲ, ਪਿੰਡ ਕਾਲੇਵਾਲ ਦੀ ਗ੍ਰਾਮ ਪੰਚਾਇਤ ਤੇ ਧਿਆਨੂ ਮਾਜਰੇ ਦੀ ਗ੍ਰਾਮ ਪੰਚਾਇਤ ਹੈ। ਇਸ ਮੌਕੇ ਦੇ ਉੱਤੇ ਬੱਚਿਆਂ ਨੂੰ, ਸਾਡੇ ਚਾਰ ਸਕੂਲ ਨੇ ਇੱਥੋਂ ਦੇ, ਬੱਚਿਆਂ ਨੂੰ ਬੂਟ, ਜਰਾਬਾਂ ਤੇ ਵਰਦੀਆਂ ਵੰਡੀਆਂ ਗਈਆਂ ਨੇ ਜੀ। ਤੇ ਇਸ ਮੌਕੇ ਤੇ ਜੀਪੀ ਭਾਜੀ ਸਾਡਾ ਹੌਸਲਾ ਵਧਾਉਣ ਆਏ ਆ ਤੇ ਇਹ ਟਾਈਮ ਚੋਂ ਟਾਈਮ ਕੱਢ ਕੇ ਆਏ ਆ। ਮੈਂ ਇਹਨਾਂ ਦਾ ਬਹੁਤ ਧੰਨਵਾਦੀ ਹਾਂ ਜੀ।
ਅੱਜ ਸਾਡੇ ਪਿੰਡ ਕਾਲੇਵਾਲ ਵਿਖੇ ਜਿਹੜਾ ਬਹੁਤ ਹੀ ਸਤਿਕਾਰਯੋਗ ਸ਼ਖਸੀਅਤ ਸਰਦਾਰ ਕੁਲਦੀਪ ਸਿੰਘ ਮੰਗਟ ਜੀ ਦੀ ਤੀਸਰੀ ਬਰਸੀ ਦੇ ਮੌਕੇ ਜਿਹੜਾ ਉਹਨਾਂ ਦੇ ਪਰਿਵਾਰ ਵੱਲੋਂ ਅਤੇ ਨਗਰ ਨਿਵਾਸੀਆਂ ਦੇ ਵੱਲੋਂ ਜਿਹੜਾ ਖੂਨਦਾਨ ਕੈਂਪ ਲਗਾਇਆ ਗਿਆ ਤੇ ਨਾਲ ਹੀ ਜਿਹੜੇ ਬੱਚੇ ਸਕੂਲਾਂ ਦੇ ਨੇ ਉਹਨਾਂ ਨੂੰ ਸਕਾਲਰਸ਼ਿਪ ਜਿਹੜਾ ਦੇਣ ਦਾ ਕੈਂਪ ਲਗਾਇਆ ਗਿਆ। ਬਹੁਤ ਹੀ ਵਧੀਆ ਉਪਰਾਲਾ ਮੰਗਟ ਪਰਿਵਾਰ ਵੱਲੋਂ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਭਰਾ ਸਰਦਾਰ ਸਰਜੀਤ ਸਿੰਘ ਮੰਗਟ ਉਹਨਾਂ ਤੇ ਬਹੁਤ ਚੰਗਾ ਉਪਰਾਲਾ ਕਰਦੇ ਰਹੇ, ਕਿਉਂਕਿ ਸਾਨੂੰ ਨੌਜਵਾਨਾਂ ਦੇ ਨਾਲ ਸੇਧ ਮਿਲਦੀ ਆ। ਅਸੀਂ ਸਮਾਜ ਸੇਵੀ ਕੰਮਾਂ ਦੇ ਸਾਨੂੰ ਮੋਹਰੀ ਹੋਣਾ ਚਾਹੀਦਾ ਤੇ ਹੋਰ ਜਿਹੜੇ ਕੰਮ ਨੇ ਸਮਾਜ ਸੇਵਾ ਤੋਂ ਇਲਾਵਾ ਖੇਡਾਂ ਦੇ ਜਾਂ ਜਿਹੜੇ ਬੱਚਿਆਂ ਨੂੰ ਚੰਗੀ ਸੇਧ ਦਿੰਦੇ ਹੋਣ, ਸਾਨੂੰ ਅਜਿਹੇ ਕੰਮ ਕਰਨੇ ਚਾਹੀਦੇ ਨੇ। ਤੇ ਮਾਣਯੋਗ ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ ਦੀ ਅਗਵਾਈ ਹੇਠ ਪੰਜਾਬ ਸਰਕਾਰ ਜਿਹੜੀ ਨੌਜਵਾਨਾਂ ਨੂੰ ਚੰਗੀ ਸੇਧ ਦੇਣ ਲਈ ਤੇ ਉਹਨਾਂ ਨੂੰ ਖੇਡਾਂ ਵੱਲ ਪ੍ਰੇਰਿਤ ਕਰਨ ਲਈ ਜਿਹੜੇ ਚੰਗੇ ਉਪਰਾਲੇ ਕਰ ਰਹੀ ਆ। ਤੇ ਅੱਜ ਇਸ ਪਿੰਡ ਦੇ ਵਿੱਚ ਜਿਹੜਾ ਇਹ ਕੈਂਪ ਲਗਾਇਆ, ਬਹੁਤ ਹੀ ਸ਼ਲਾਘਾਯੋਗ ਆ ਤੇ ਸਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜਿਹੇ ਜਿਹੜੇ ਕੈਂਪ ਨੇ ਆਪਣੇ ਪਿੰਡਾਂ ਤੇ ਸ਼ਹਿਰਾਂ ਦੇ ਵਿੱਚ ਜਿਹੜੇ ਲਾਉਣੇ ਚਾਹੀਦੇ ਨੇ, ਕਿਉਂਕਿ ਸਾਡਾ ਦਿੱਤਾ ਕੀਮਤੀ ਖੂਨ ਆ ਜਿਹੜਾ ਉਹ ਲੋੜ ਪੈਣ ਤੇ ਕਿਸੇ ਮਰੀਜ਼ ਦੀ, ਕਿਸੇ ਵਿਅਕਤੀ ਦੀ ਜਿਹੜੀ ਜਾਨ ਬਚਾਉਣ ਦੇ ਲਈ ਸਹਾਈ ਹੁੰਦਾ, ਵਰਦਾਨ ਹੁੰਦਾ। ਤੇ ਮੇਰੀ ਸਮੁੱਚੇ ਨੌਜਵਾਨ ਵੀਰਾਂ ਨੂੰ ਵੀ ਬੇਨਤੀ ਹੈ ਪੰਜਾਬ ਦੇ ਨੂੰ ਕਿ ਆਪਾਂ ਵੱਧ ਤੋਂ ਵੱਧ ਆਪਣੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਇਹੋ ਜਿਹੇ ਖੂਨਦਾਨ ਕੈਂਪ ਲਾਈਏ ਤਾਂ ਜੋ ਆਉਣ ਵਾਲਾ ਜਿਹੜਾ ਸਮਾਂ ਉਹ ਸਮਾਜ ਸੇਵਾ ਦੇ ਤੌਰ ਤੇ ਬਿਤਾਈਏ ਤੇ ਨਸ਼ਿਆਂ ਤੋਂ ਦੂਰ ਰਹੀਏ, ਕਿਉਂਕਿ ਨਸ਼ਾ ਸਾਡੀ ਜ਼ਿੰਦਗੀ ਨੂੰ ਖਤਮ ਕਰਦਾ। ਜਦੋਂ ਅਸੀਂ ਦੂਰ ਰਹਿ ਕੇ ਚੰਗੇ ਕੰਮ ਕਰਾਂਗੇ ਤਾਂ ਅਸੀਂ ਇੱਕ ਸਮਾਜ ਦੇ ਲਈ ਜਿਹੜਾ ਚਾਨਣ ਮੁਨਾਰਾ ਬਣ ਸਕਦੇ ਹਾਂ, ਕਿਉਂਕਿ ਨੌਜਵਾਨ ਹੀ ਜਿਹੜਾ ਆਉਣ ਵਾਲਾ ਸਮੇਂ ਦਾ, ਸਾਡੇ ਪੰਜਾਬ ਦਾ, ਆਪਣੇ ਦੇਸ਼ ਦਾ ਭਵਿੱਖ ਹੁੰਦੇ ਨੇ ਤੇ ਸਾਨੂੰ ਆਪਣੀ ਨੌਜਵਾਨੀ ਆ ਉਹਨੂੰ ਬਚਾਉਣ ਲਈ ਹਮੇਸ਼ਾ ਤਤਪਰ ਰਹਿਣਾ ਚਾਹੀਦਾ ਜੀ।